ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਇਸ ਪਿੰਡ ਸੁੱਖਣ ਵਾਲੇ ਤੋਂ, ਬਾਈ ਨਵਜੋਤ ਦੇ ਘਰੋਂ। ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਬਾਈ ਕੋਲੇ ਚਾਰ ਨਗ ਆ, ਇੱਕ ਦੋਸਤੋ ਸੂਈ ਸਵਾਈ ਤੇ ਤਿੰਨ ਹੈਗੀਆਂ ਗੱਭਣਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ।
ਠੀਕ ਆ ਬਾਈ ਨਵਜੋਤ, ਇੱਕ ਵਾਰੀ ਆਪਣਾ ਨੰਬਰ ਦੱਸੀ।
98159 74926।
ਠੀਕ ਆ। ਠੀਕ ਆ। ਕਿੰਨੇ ਨਗ ਆ ਬਾਈ ਅੱਜ ਆਪਣੇ ਕੋਲ?
ਚਾਰ ਨਗ ਆ ਬਾਈ।
ਠੀਕ ਆ। ਤੇ ਇੱਕ ਨੰਬਰ ਬਾਈ ਐਚਐਫ ਵੈੜ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਠੀਕ ਆ, ਦੂਜਾ ਸੂਆ ਸੂੰਦੀ ਆ।
ਹਾਂਜੀ ਬਾਈ।
ਕਿੰਨੇ ਦਿਨ ਪਏ ਆ ਬਾਈ?
ਇਹ ਲੈ ਜੂਗੀ 12-13 ਦਿਨ ਹਜੇ ਬਾਈ।
ਹਜੇ 12-13 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਠੀਕ ਆ। ਪਹਿਲੇ ਸੂਏ ਦਾ ਕੀ ਦੁੱਧ ਕੱਢ ਰਿਹਾ ਬਾਈ?
ਇਹ 22 ਕਿਲੋ ਦੁੱਧ ਦਿੱਤਾ ਪਹਿਲੇ ਸੂਏ ਜੀ।
ਠੀਕ ਆ, ਐਤਕੀਂ 25 ਲੀਟਰ ਪਾ ਦੂ ਬਾਈ?
ਆਰਾਮ ਨਾਲ ਪਾਊਗੀ।
ਠੀਕ ਆ।
ਹਾਂਜੀ ਹਾਂਜੀ।
ਤੇ ਸੀਮਨ ਸੂਮਨ ਦਾ ਕੋਈ ਪਤਾ ਹੈ ਕਿ ਹੈ ਨਹੀਂ ਬਾਈ?
ਸੀਮਨ ਦਾ ਨਹੀਂ ਪਤਾ ਇਹਦਾ ਜੀ।
ਠੀਕ ਆ, ਸੀਮਨ ਦਾ ਨਹੀਂ ਪਤਾ।
ਹਾਂਜੀ ਹਾਂਜੀ।
ਲਓ ਵੀ ਬਾਈ ਦਾ ਵਪਾਰ ਦਾ ਕੰਮ ਆ, ਚੰਗੇ ਸੋਹਣੇ ਜਾਨਵਰ ਹੁੰਦੇ ਆ। ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦਾ 20-22 ਲੀਟਰ ਦਾ ਰਿਕਾਰਡ ਆ। ਸੋਹਣੇ ਕੱਦ ਕਾਠ ਦੇ ਵਿੱਚ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਵੇਲ ਵੂਲ ਚੰਗੀ ਆ, ਕਿਉਂਕਿ ਹਜੇ 12-13 ਦਿਨਾਂ ਦੀ ਬਾਈ ਜਾਂਦਾ ਕੱਚੀ ਆ। ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ। ਇਹ ਕੋਈ ਛੋਟੀ ਨਹੀਂ, ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਖ ਸਕਦੇ ਆ। ਢਿੱਲ ਹਜੇ ਹਵਾਨੇ 'ਚ ਬਹੁਤ ਜ਼ਿਆਦਾ ਪਈ ਆ, ਵੇਖ ਸਕਦੇ ਆ। ਬਾਕੀ ਕਰਮਾਂ ਵਾਲੀ ਸੀਲ ਸਾਊ ਬਹੁਤ ਆ, ਦੇਖ ਸਕਦੇ ਆ। ਹੱਥੀਂ ਚਵਾਈ ਵਾਲਾ ਥਣ ਆ ਦੋਸਤੋ ਇਹਨੇ ਕੱਢਣਾ, ਹਜੇ ਕੱਚੀ ਆ, ਜੱਜਮੈਂਟ ਉਸ ਢੰਗ ਨਾਲ ਕਰੋ ਜੇ ਦੋਸਤੋ। ਕੋਈ ਐਡਾ ਥੱਲੋਂ ਤਿਆਰੀ ਦਾ ਹੈ ਨਹੀਂਗਾ, ਜੇ ਗੱਲ ਕਰੀਏ ਤਿਆਰੀ ਬਾਹਲੀ ਆ। ਹਜੇ 10-12 ਦਿਨ ਇਹਨੇ ਆਰਾਮ ਨਾਲ ਲੈ ਵੀ ਜਾਣੇ ਆ। ਲੈ ਵੀ ਨਵਜੋਤ, ਇੱਕ ਵਾਰੀ ਗੇੜਾ ਕਢਵਾ ਦੀ। ਬਾਕੀ ਫੇਸ ਚੈੱਕ ਕਰ ਸਕਦੇ ਆ, ਪੂਰੀਆਂ ਵੱਡੀਆਂ ਗਾਵਾਂ ਦੇ ਵਿੱਚ ਆ, ਦੂਜਾ ਸੂਆ ਹੀ ਹੈਗੀ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਰੰਗ ਬਾਜ ਸੋਹਣੀ ਆ, ਚਮਕ ਦਮਕ ਚੰਗੀ ਆ। ਬਾਕੀ ਕੋਈ ਲਿੱਸੀ ਲਾਵੀਂ ਨਹੀਂ, ਦੁੱਧ ਵਾਲੀ ਵਹਿੜ ਹੈਗੀ ਆ, ਦੇਖ ਸਕਦੇ ਹਵਾਨਾ ਦੋਸਤੋ। 8 ਦਿਨ 10 ਦਿਨ ਜੇ ਲੈ ਕੇ ਜਾਂਦੀ ਹੈ ਤਾਂ ਸੋਹਣਾ ਤਿਆਰ ਕਰ ਜਾਣਾ, ਤਕਰੀਬਨ ਲੈ ਜਾਣੀ ਹੈ ਇਹਨੇ, ਕਿਉਂਕਿ ਹਵਾਨੇ ਦੇ ਵਿੱਚ ਢਿੱਲ ਕਾਫੀ ਪਈ ਆ ਤੇ ਥਣ ਵੀ ਹੱਥੀਂ ਚਵਾਈ ਵਾਲਾ ਕੱਢਿਆ ਹੋਣਾ। ਕੋਈ ਛੋਟੀ ਨਹੀਂ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਚਾਰ ਨਗ ਆ, ਚਾਰਾਂ ਦੀ ਡਿਟੇਲ ਤੁਹਾਨੂੰ ਲੈ ਦੇਣੀ ਆ। ਕੋਈ ਵੀ ਨਗ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਓ। ਇਹ ਤਿੰਨ ਗੱਭਣਾ, ਇੱਕ ਸੂਈ ਸਵਾਈ। ਰੇਟ ਇਹਦਾ ਬਾਈ ਨਵਜੋਤ ਤੋਂ ਆਪਾਂ ਪੁੱਛ ਲੈਂਦੇ ਆ। ਬਾਈ ਨਵਜੋਤ, ਇਹਦਾ ਰੇਟ ਕੀ ਕਰਾਂਗੇ? ਉਹ ਬੱਚਾ ਚੁੰਘੀ ਜਾਂਦਾ ਬਾਈ।
ਰੇਟ ਇਹਦਾ 90,000 ਰੁਪਈਆ ਜੀ।
ਠੀਕ ਹੈ, 90,000 ਰੁਪਏ।
ਹਾਂਜੀ ਹਾਂਜੀ।
ਠੀਕ ਹੈ, ਮਾਣ ਤਾਨ ਕਰ ਦਿਆਂਗੇ ਵੀ?
ਹਾਂਜੀ, ਮਾਣ ਤਾਨ ਹੋ ਜੂਗਾ ਜੀ।
ਠੀਕ ਹੈ, ਲਓ ਵੀ 90,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਬਈ 2 ਨੰਬਰ ਜਰਸੀ ਦੀ ਗੱਲ ਕਰੀਏ, ਕੀ ਡਿਟੇਲ ਹੈ ਇਹਦੀ?
ਇਹ ਵੀ ਦੂਜਾ ਸੂਆ ਬਾਈ।
ਠੀਕ ਹੈ, ਇਹ ਵੀ ਦੂਜਾ ਸੂਆ।
ਇਹ ਇੱਕ ਹਫਤਾ ਬਾਕੀ ਹੈ ਚਾਹੇ ਸੂਣ ਤੇ।
ਇਹ ਇੱਕ ਹਫਤੇ ਦੀ ਕੱਚੀ ਹੈ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਪਾ ਦੂ ਬਈ ਦੂਜੇ ਸੂਏ?
ਇਹਨੇ 20 ਲੀਟਰ ਦੁੱਧ ਦਿੱਤਾ ਪਹਿਲੇ ਸੂਏ ਦਾ ਬਾਈ।
ਪਹਿਲੇ ਸੂਏ 20 ਲੀਟਰ।
ਹਾਂਜੀ ਹਾਂਜੀ।
ਠੀਕ ਆ, ਐਤਕੀਂ ਪਾ ਦੂ 20 ਤੋਂ ਬਾਹਰ?
ਹਾਂ, ਪਾਊਗੀ ਬਾਈ।
ਠੀਕ ਆ।
ਹਾਂਜੀ ਹਾਂਜੀ।
ਤੇ ਸੀਮਨ ਸੂਮਨ ਦਾ ਤਾਂ ਬਈ ਇਹਦੇ ਵੀ ਨਹੀਂ ਪਤਾ ਹੋਣਾ ਕਿਹੜਾ ਲੱਗਿਆ?
ਇਹਦਾ ਵੀ ਨਹੀਂ ਪਤਾ ਜੀ ਕੋਈ।
ਠੀਕ ਆ।
ਹਾਂਜੀ ਹਾਂਜੀ।
ਲਓ ਬਈ ਸੀਲ ਸਾਊ ਹੈਗੀ ਆ, ਬਾਈਆਂ ਦਾ ਸਿੰਗ ਜ਼ਰੂਰ ਹੈਗੇ ਆ, ਬਿਲਕੁਲ ਨਿੱਕਾ ਸਿੰਗ ਆ ਬਾਈਆਂ ਦਾ, ਕੋਈ ਐਡਾ ਇਸ਼ੂ ਨਹੀਂ ਦੋਸਤੋ। ਸੀਲ ਸਾਊ ਬਹੁਤ ਆ, ਵੇਖ ਸਕਦੇ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਓ। ਢਿੱਲ ਵਾਕਈ ਦੋਸਤੋ ਬਹੁਤ ਜ਼ਿਆਦਾ ਪਈ ਹੈ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ। ਅਨੁਮਾਨ ਆ ਵੀ ਜੇ ਇਹਨੇ ਇੱਕ ਹਫਤਾ ਲੈ ਕੇ ਜਾਣਾ ਤਾਂ ਥਣ ਸਾਈਜ਼ ਦਿਖਾ ਦਿੰਦੇ ਦੋਵੇਂ ਪਾਸੇ, ਸੋਹਣਾ ਹਵਾਨਾ ਤਿਆਰ ਕਰ ਜਾਣਾ। ਦੇਖ ਸਕਦੇ ਆ, ਇੱਕ ਪਾਸੇ ਥੋੜੀ ਜਿਹੀ ਭਾਲ ਜ਼ਰੂਰ ਆ ਤੇ ਥਣਾਂ ਦਾ ਸਾਈਜ਼ ਸੇਮ ਹੀ ਆ। ਹੱਥੀ ਚਵਾਈ ਵਾਲਾ ਥਣ ਇਹਨੂੰ ਲੱਗਿਆ ਕਰਮ ਵਾਲੀ ਨੂੰ। ਫੇਸ ਚੈੱਕ ਕਰ ਸਕਦੇ ਆ, ਜਰਸੀ ਦੇ ਵਿੱਚ ਹੈਗੀ ਹੈ ਦੋਸਤੋ। ਜੇ ਗੱਲ ਕਰੀਏ ਕੱਦ ਕਾਠ ਸੋਹਣਾ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਨਵਜੋਤ, ਇਹਨੂੰ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਸੋਹਣੀ ਦੋਸਤੋ ਜਰਸੀ ਹੈਗੀ ਆ, ਹਵਾਨਾ ਖੁੱਲਾ ਤਿਆਰ ਕਰ ਜਾਣਾ, ਹਫਤੇ ਦੀ ਕੱਚੀ ਆ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਕਿਉਂਕਿ ਕੱਦ ਕਾਠ ਕੋਈ ਛੋਟਾ ਨਹੀਂ। ਦੂਜਾ ਸੂਆ ਇਹ ਸੁੰਦੀ ਹੈ ਕਰਮ ਵਾਲੀ। ਬਾਕੀ ਸਮੀ ਸੂਈ ਇਹ ਵੀ ਚੰਗੀ ਆ, ਕੋਈ ਲਿੱਸੀ ਲਾਵੀਂ ਨਹੀਂ। ਥਣਾ ਦਾ ਸਾਈਜ਼ ਬਿਲਕੁਲ ਸਾਫ ਸੁਥਰਾ, ਸੇਮ ਸਾਈਜ਼ ਦੇ ਵਿੱਚ ਥਾਲ ਆ, ਥਣ ਹੈਗੇ ਆ ਜੇ ਗੱਲ ਕਰੀਏ। ਤੇ ਰੇਟ ਇਹਦਾ ਵੀ ਆਪਾਂ ਬਾਈ ਨਵਜੋਤ ਤੋਂ ਪੁੱਛ ਲੈਨੇ ਆ। ਸੋਹਣੀ ਜਰਸੀ ਹੈ ਦੋਸਤੋ। ਸਿੰਗ ਜੇ ਗੱਲ ਕਰੀਏ ਦੋਸਤੋ, ਨਿੱਕਾ ਨਿੱਕਾ ਸਿੰਗ ਆ, ਬਾਕੀ ਮਾਰਦੀ ਘੂਰਦੀ ਨਹੀਂ, ਬਿਲਕੁਲ ਸੀਲ ਸਾਊ ਆ, ਕੋਈ ਵੱਟਾ ਨਹੀਂ ਸਿੰਗਾਂ ਦਾ। ਬਾਈ ਨਵਜੋਤ, ਇਹਦੀ ਗੱਲ ਕਰੀਏ ਰੇਟ ਦੀ।
ਇਹਦਾ 75,000 ਰੁਪਈਆ ਜੀ।
75,000, ਇਹ ਚੋਂ ਹੀ ਮਾਨਤਾਨ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ, ਇਹਦਾ ਰੇਟ ਜਰਸੀ ਦਾ 75,000, ਮਾਨਤਾਨ ਇਹ ਚੋਂ ਵੀ ਹੋ ਜੂ। ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਬਾਈ ਤੋਂ ਇਹਦੇ ਬਾਰੇ ਜਾਣਕਾਰੀ ਲੈਨੇ ਆ। ਬਾਈ ਜੀ, ਇਹਦੀ ਗੱਲ ਕਰੀਏ ਸਾਹੀਵਾਲ ਕ੍ਰੋਸ ਦੀ।
ਇਹ ਵੀ ਦੂਜਾ ਸੂਆ ਹੀ ਹੈ ਬਾਈ।
ਇਹ ਵੀ ਦੂਜਾ ਸੂਆ ਹੈ।
ਹਾਂਜੀ ਬਾਈ।
ਠੀਕ ਆ। ਇਹ ਕਿੰਨੇ ਦਿਨ ਲੈ ਜੂ ਬਈ?
ਇਹ ਵੀ ਇੱਕ ਹਫਤਾ ਬਾਕੀ ਹੈ ਜੀ ਬਾਈ।
ਠੀਕ ਹੈ, ਇੱਕ ਹਫ਼ਤੇ ਦੀ ਇਹ ਕੱਚੀ ਹੈ।
ਹਾਂਜੀ।
ਬਈ ਦੁੱਧ ਕਪੈਸਿਟੀ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਪਾ ਦੂ?
ਇਹਨੇ ਪਹਿਲਾਂ ਨੇ 18 ਕਿਲੋ ਦਾ ਦਿੱਤਾ ਬਾਈ।
ਪਹਿਲਾਂ ਨੇ 18 ਕਿਲੋ।
ਹਾਂਜੀ ਹਾਂਜੀ।
ਠੀਕ ਆ, 20 ਕਿਲੋ ਦੇ ਲਗਭਗ ਪਾ ਦੂਗੀ ਐਤਕੀ।
ਹਾਂ, ਪਾ ਦੂਗੀ ਬਾਈ।
ਠੀਕ ਆ। ਤੇ ਤੋਰ ਕੇ ਬਈ ਇਹ ਵੀ ਵਿਖਾਈਏ ਇੱਕ ਵਾਰੀ, ਬਾਅਦ ਚ ਤੁਹਾਨੂੰ ਥਣ ਹਵਾਨਾ ਨੇੜੇ ਹੋ ਕੇ ਵਿਖਾ ਦਾਂਗੇ ਕਿਉਂਕਿ ਰਾਹ 'ਚ ਰੋਕ ਲਾਂਗੇ, ਜਗ੍ਹਾ ਇੱਥੇ ਭੀੜੀ ਆ, ਚਾਰ ਚਫੇਰੇ ਗਾਵਾਂ। ਥਣਾਂ ਦਾ ਸਾਈਜ਼ ਹੈ ਦੋਸਤੋ ਇਹਦਾ ਵੀ ਸੋਹਣਾ, ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਹੈਗੀ ਹੈ, ਫੇਸ ਚੈੱਕ ਕਰ ਸਕਦੇ ਆ। ਤੇ ਥਣਾਂ ਦਾ ਸਾਈਜ਼ ਹੈ ਕਰਮ ਵਾਲੀ ਦਾ ਇਹਦਾ ਵੀ ਸੋਹਣਾ। ਇਹਨੇ ਵੀ ਖੁੱਲਾ ਹਵਾਨਾ ਤਿਆਰ ਕਰਨਾ ਕਿਉਂਕਿ ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਸੋਹਣਾ ਹਵਾਨਾ। ਬਈ ਇੱਕ ਵਾਰੀ ਇੱਥੇ ਹੀ ਰੋਕ ਲਈ, ਉੱਥੇ ਆਸੇ-ਪਾਸੇ ਸਾਰੀਆਂ ਗਾਵਾਂ ਖੜੀਆਂ।
ਇਹ ਠੰਡੀ ਬਹੁਤ ਆ ਬਾਈ।
ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ, ਵੇਖ ਸਕਦੇ ਆ। ਹਫਤੇ ਦੇ ਲਗਭਗ ਇਹਨੇ ਲੈ ਜਾਣਾ, ਵੇਖ ਸਕਦੇ ਆ। ਬਾਈ ਨੇ ਰੱਸਾ ਛੱਡਤਾ ਤੇ ਵਿਹੜੇ 'ਚ ਹੀ ਖੜੀ ਹੈ, ਕੋਈ ਇਸ਼ੂ ਨਹੀਂ ਦੋਸਤੋ ਇਹਨੂੰ। ਬਿਲਕੁਲ ਦੋਸਤੋ ਸਾਫ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ, ਦੇਖ ਸਕਦੇ ਬਿਲਕੁਲ ਸਾਫ ਵਹਿੜ ਆ, ਦੂਜਾ ਸੂਆ ਇਹ ਸੂੰਦੀ ਆ। ਲੈ ਚੱਲ ਬਾਈ ਨਵਜੋਤ, ਇੱਥੇ ਆਉਂਗੇ ਤਾਂ ਤੁਹਾਡੇ ਇਹ ਵੀ ਜ਼ਰੂਰ ਪਸੰਦ ਆਊਗੀ। ਰਾਜੀ ਭਲੀ ਚੰਗੀ ਆ, ਸੰਭਾਈ ਸੰਭੂਈ ਜਿਹੜੇ ਵੀਰ ਤੋਂ ਆਈ ਆ ਚੰਗੀ ਆ।
ਚੰਗੀਆਂ ਵਹਿੜਾਂ ਦੋਸਤੋ, ਜੇ ਗੱਲ ਕਰੀਏ ਸਾਫ ਸੁਥਰੀਆਂ। ਇਸ ਤੋਂ ਅੱਗੇ ਇੱਕ ਸੂਈ ਸਵਾਈ ਹੈ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਪਹਿਲਾਂ ਇਹਦਾ ਰੇਟ ਪੁੱਛ ਲਈਏ ਆਪਾਂ ਬਾਈ ਤੋਂ। ਬਾਈ ਨਵਜੋਤ, ਇਹਦਾ ਰੇਟ ਕੀ ਰਹੂਗਾ?
ਇਹਦਾ 65,000 ਰੁਪਈਆ ਜੀ।
ਇਹਦਾ 65,000?
ਹਾਂਜੀ ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ ਇਹ 'ਚੋਂ।
ਹਾਂਜੀ ਹਾਂਜੀ।
ਲਓ ਵੀ, 65,000 ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ ਜਿਹੜਾ ਵੀਰ ਇੱਥੇ ਆਊਗਾ। ਤੇ ਬਈ ਆ ਸੂਈ ਸਵਾਈ ਦੀ ਗੱਲ ਕਰੀਏ ਤਾਂ?
ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ ਬਾਈ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ।
ਠੀਕ ਹੈ, ਕਿੰਨਾ ਕੁ ਬੌਲਾ ਬਈ ਇਸ ਵਕਤ?
10-11 ਕਿਲੋ ਬੋਲਾ ਹੈਗਾ ਬਾਈ।
10-11 ਕਿਲੋ?
ਹਾਂਜੀ ਹਾਂਜੀ।
ਬੌਲਾ। ਤੇ ਤੜਕੇ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਬਈ ਇਹਦੀ ਆਪਾਂ?
ਇਹਦੀ ਮੈਂ 7 ਕੁ ਵਜੇ ਕੀਤੀ ਹੈ ਜੀ।
7 ਕੁ ਵਜੇ ਚਵਾਈ ਕੀਤੀ ਆ।
ਹਾਂਜੀ ਹਾਂਜੀ।
ਲਗਭਗ 12 ਦੇ ਕਰੀਬ ਸਮਾਂ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੇ, ਕਿਉਂਕਿ ਆਥਣ ਤਾਈਂ ਕਰਮ ਵਾਲੀ ਨੇ ਹਵਾਨਾ ਤਿਆਰ ਕਰਨਾ, ਉਸ ਢੰਗ ਨਾਲ ਜੱਜਮੈਂਟ ਕਰਿਓ। ਬੱਚਾ ਆਹਾ, ਵੱਛਾ ਮਗਰ ਆ। ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਨੇ ਆ। ਹਵਾਨਾ ਬਾਈਆਂ ਦਾ ਆਥਣ ਤਾਈਂ ਬਹੁਤ ਸੋਹਣਾ ਤਿਆਰ ਕਰਦੀ ਹੈ। ਥਣਾਂ ਦਾ ਸਾਈਜ਼ ਦੋਸਤੋ ਬਿਲਕੁਲ ਸਾਫ ਸੁਥਰਾ ਦੇਖ ਸਕਦੇ ਆ। ਹੱਥੀਂ ਚਵਾਈ ਵਾਲਾ ਥਣ ਆ, ਮਿਲਕ ਵੇਨ ਚੰਗੀ ਆ। ਬਾਕੀ ਸਿੰਗ ਇਹਦੇ ਵੀ ਹੈਗੇ ਆ, ਬਾਈਆਂ ਦਾ ਕੋਈ ਵੱਟਾ ਨਹੀਂ, ਸੀਲ ਸਾਊ ਇਹ ਵੀ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੇ ਵੱਡੇ ਢਾਂਚੇ ਦੇ ਵਿੱਚ ਆ। ਸੀਲ ਸਾਊ ਕਰਮ ਵਾਲੀ ਇਹ ਵੀ ਬਹੁਤ ਆ, ਵੇਖ ਸਕਦੇ ਆ ਦੋਸਤੋ। ਹਵਾਨਾ ਹੀ ਵੱਡਾ, ਜੇ ਗੱਲ ਕਰੀਏ ਕੋਈ ਟੁੱਟਮਾ ਨਹੀਂਗਾ, ਦੇਖ ਸਕਦੇ ਆ। ਬਿਲਕੁਲ ਸਾਫ਼ ਵਹਿੜ ਆ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਬਾਕੀ ਬਾਈ ਕੋਲੇ ਚਵਾਈ ਦੀ ਵੀਡੀਓ ਹੈਗੀ ਹੈ, ਜਿਹੜੇ ਵੀਰ ਨੇ ਦੋਸਤੋ ਵੀਡੀਓ ਵੇਖਣੀ ਹੋਵੇ ਤਾਂ ਬਾਈਆਂ ਦਾ ਚਵਾਈ ਦੀ ਆਪਣੇ ਕੋਲੇ ਵੀਡੀਓ ਬਣਾਈ ਹੋਈ ਹੈ, ਉਹ ਵੀਡੀਓ ਬਾਈ ਤੋਂ ਮੰਗਵਾ ਸਕਦੇ ਆ। ਦੇਖ ਸਕਦੇ ਆ। ਦੁੱਧ ਇਹ ਵੀ ਸੋਹਣਾ ਪਿਆ ਜੂਗੀ, ਕੱਦ ਕਾਠ ਸੋਹਣਾ, ਵੇਲ ਬੂਲ ਚੰਗੀ ਆ, ਥਣਾਂ ਦਾ ਸਾਈਜ਼ ਵੀ ਬਿਲਕੁਲ ਸਾਫ ਸੁਥਰਾ ਦੇਖ ਸਕਦੇ ਆ। ਮਗਰ ਵੱਛਾ, ਚੌਥਾ ਦਿਨ ਹੋ ਗਿਆ ਬਾਈਆਂ ਦਾ ਸੂਈ ਨੂੰ, 10-12 ਕਿਲੋ ਬੌਲਾ ਇਸ ਵਕਤ ਤਿਆਰ ਆ। ਬਈ ਨਵਜੋਤ, ਇਹਦਾ ਰੇਟ ਕੀ ਕਰਾਂਗਾ?
ਇਹਦਾ 65,000 ਰੁਪਈਆ ਜੀ।
ਇਹਦਾ 65,000?
ਹਾਂਜੀ ਹਾਂਜੀ।
ਠੀਕ ਆ। ਲਓ ਵੀ, ਸੂਈ ਸਵਾਈ ਦੀ ਤਸੱਲੀ ਤੁਸੀਂ ਕਰ ਲੈਣੀ ਹੈ, ਇੱਥੇ ਚਵਾਈ ਕਰ ਲੈਣੀ ਹੈ ਆ ਕੇ। ਬਾਕੀ ਤਿੰਨ ਵਹਿੜਾਂ ਗੱਭਣਾਂ। ਪਿੰਡ ਹੈਗਾ ਦੋਸਤੋ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਓ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।